ਹਾਂਜੀ ਅੱਜ ਕਿਸ ਤਰ੍ਹਾਂ ਕੀ ਮਹਿਸੂਸ ਕਰ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਸਤਿਕਾਰਯੋਗ ਸੀਐਮ ਸਾਡੇ ਭਗਵੰਤ ਮਾਨ ਜੀ, ਸਾਡੇ ਪਾਰਟੀ ਦੇ ਆਪਣੇ ਅਬਜ਼ਰਵਰ ਸਾਡੇ ਮਨੀਸ਼ ਸਿਸੋਦੀਆ ਜੀ, ਪੰਜਾਬ ਪ੍ਰਧਾਨ ਅਮਨ ਅਰੋੜਾ ਜੀ, ਪ੍ਰੋਫੈਸਰ ਸਾਹਿਬ ਸਿੰਘ ਜੀ, ਬਾਈ ਸੇਖੋਂ ਜੀ, ਐਮਐਲਏ ਸਾਹਿਬ ਫਰੀਦਕੋਟ, ਬਾਈ ਜਰਗ ਜੀ ਆਏ ਆ ਤੇ ਸਾਰੀ ਹੀ ਸਮੁੱਚੀ ਹਾਈ ਕਮਾਂਡ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਨਿਮਾਣੇ ਨੂੰ ਇਸ ਕਾਬਲ ਸਮਝਿਆ ਤੇ ਕੁਰਸੀ ਦਾ ਮਾਣ ਬਖਸ਼ਿਆ। ਬਾਕੀ ਜੋ ਪਾਰਟੀ ਡਿਊਟੀ ਲਾਉਂਦੀ ਹੈ, ਉਹ ਤੇ ਅਸੀਂ ਖਰੇ ਉਤਰਨ ਦੀ ਕੋਸ਼ਿਸ਼ ਕਰੀਦੀ ਆ ਕਿ ਲੋਕਾਂ ਦੀ ਸੇਵਾ ਇਮਾਨਦਾਰੀ ਨਾਲ ਤੇ ਆਪਣੀ ਨਿਸ਼ਠਾ ਨਾਲ ਕੀਤੀ ਜਾਵੇ।
ਅਗਲਾ ਕੋਈ ਪਲਾਨ ਬਣਾਇਆ ਸ਼ਹਿਰ ਵਾਸਤੇ, ਕੋਈ ਡਿਵੈਲਪਮੈਂਟ ਵਾਸਤੇ?
ਦੇਖੋ ਜੀ, ਅਭੀ ਤੋਂ ਹਾਂ ਬੈਠੇ ਹੀ ਆ, ਕੋਈ ਗੱਲ ਨਹੀਂ। ਤੁਸੀਂ ਕੰਮ ਮੇਰਾ ਪਹਿਲਾਂ ਵੀ ਦੇਖਿਆ, ਜਦੋਂ ਵੀ ਕੋਈ ਜ਼ਿੰਮੇਵਾਰੀ ਪੈਂਦੀ ਹੈ ਤਾਂ ਫਿਰ ਉਹਦੇ ਤੇ ਕੰਮ ਵੀ ਕਰੀਦਾ, ਸਾਰਾ ਟੀਮ ਵਰਕ ਕਰਨਾ ਪੈਂਦਾ। ਐਮਐਲਏ ਸਾਹਿਬ ਖੜੇ ਆ, ਸਾਡੇ ਗੱਡੀ ਦੇ ਇੰਜਨ ਖੜੇ ਆ, ਹੈਂ ਜੱਜ ਸਾਹਿਬ ਖੜੇ ਆ, ਸਾਰਿਆਂ ਦੀ ਰਾਏ ਨਾਲ ਜੋ ਵੀ ਸ਼ਹਿਰ ਲਈ ਕਰਨੀ ਆ, ਲੋੜੀਂਦੀਆਂ ਚੀਜ਼ਾਂ ਨੇ ਜਾਂ ਕੁਝ ਵੀ ਡਿਵੈਲਪਮੈਂਟ ਦੇ ਕੰਮ ਆ ਜਾਂ ਨਵੀਆਂ ਪਲੈਨਿੰਗਸ ਨੇ, ਉਹ ਅਸੀਂ ਸਾਰੀਆਂ ਤੇ ਇਕੱਠੇ ਹੋ ਕੇ ਸਾਰੇ ਡਿਵੈਲਪਮੈਂਟ ਲਈ ਕੰਮ ਕਰਾਂਗੇ। ਪੰਜਾਬ ਨੂੰ ਵਧੀਆ ਰੰਗਲਾ ਪੰਜਾਬ ਬਣਾਉਣਾ ਸਾਡੀ ਡਿਊਟੀ ਲੱਗੀ ਹੈ।
ਅੱਜ ਸਾਡੇ ਛੋਟੇ ਵੀਰ ਗੁਰਤੇਜ ਸਿੰਘ ਖੋਸਾ ਹੋਰਾਂ ਨੂੰ ਜ਼ਿਲ੍ਹਾ ਪਲਾਨਿੰਗ ਬੋਰਡ ਦੇ ਬਤੌਰ ਚੇਅਰਮੈਨ ਇਹਨਾਂ ਨੇ ਅਹੁਦਾ ਸੰਭਾਲਿਆ। ਮੈਂ ਬਾਬਾ ਫਰੀਦ ਦੇ ਚਰਨਾਂ 'ਚ, ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹਨਾਂ ਨੂੰ ਸਾਡੇ ਜ਼ਿਲ੍ਹੇ ਦੇ ਲੋਕਾਂ ਦੀ ਤਨ, ਮਨ ਤੇ ਧਨ ਨਾਲ ਸੇਵਾ ਕਰਨ ਦਾ ਬਲ ਬਖਸ਼ਣ ਔਰ ਇਹ ਆਪਣੀ ਇਸ ਜ਼ਿੰਮੇਵਾਰੀ ਨੂੰ ਬੜੀ ਇਮਾਨਦਾਰੀ ਦੇ ਨਾਲ ਨਿਭਾਉਣ ਤੇ ਇਹਨਾਂ ਨੂੰ, ਇਹਨਾਂ ਦੇ ਸਾਰੇ ਪਰਿਵਾਰ ਨੂੰ ਮੇਰੇ ਵੱਲੋਂ ਕੋਟਾਨ ਕੋਟ ਬਹੁਤ ਬਹੁਤ ਵਧਾਈ, ਬਹੁਤ ਬਹੁਤ ਵਧਾਈ।
ਆਉਣ ਵਾਲੇ ਸਮੇਂ ਦੇ ਵਿੱਚ ਸੰਧੂ ਸਾਹਿਬ, ਅੱਗੇ ਫਰੀਦਕੋਟ ਲਈ ਵਧੀਆ ਪ੍ਰੋਜੈਕਟ ਕੋਈ ਲਿਆ ਸਕਦੇ ਹੋ, ਕਿਉਂਕਿ ਕਈ ਕੰਮ ਫਰੀਦਕੋਟ ਦੇ ਵਿੱਚ ਆਉਣ ਵਾਲੇ ਸਮੇਂ 'ਚ ਕੀਤੇ ਜਾਣਗੇ?
ਅਸੀਂ ਲੱਗੇ ਹੋਏ ਹਾਂ, ਗੁਰੂ ਸਾਹਿਬ ਕਿਰਪਾ ਕਰਨਗੇ, ਹਾਂ, ਵਧੀਆ ਪ੍ਰੋਜੈਕਟ ਲਿਆਵਾਂਗੇ, ਪੂਰੇ ਜ਼ਿਲ੍ਹੇ 'ਚ ਹੀ ਕਰਾਂਗੇ, ਬਹੁਤ ਲੱਗੇ ਹੋਏ ਹਾਂ ਅਸੀਂ।
ਦੇਖੋ, ਜਦੋਂ ਸਾਡੇ ਦੇਸ਼ ਦੇ ਮੁੱਖ ਲੀਡਰ ਨੇ, ਜਦੋਂ ਉਹ ਬੋਲ ਗਏ, ਉਹ ਦੱਸ ਗਏ ਕਿ ਇੱਥੇ ਹੁਣ ਅਸੀਂ ਉਹ ਕੰਮ ਕਰਨੇ ਆ ਜਿਹੜੇ ਪਹਿਲੀਆਂ ਸਰਕਾਰਾਂ ਨੇ ਨਹੀਂ ਕੀਤੇ, ਨਹੀਂ ਕਰ ਸਕੀਆਂ। ਹੁਣ ਅਸੀਂ ਜੋ ਖੋਸਾ ਸਾਹਿਬ ਨੇ, ਮੈਨੂੰ ਤਾਂ ਇਹਨਾਂ ਤੇ ਬਹੁਤ ਮਾਣ ਹੈ, ਕਿਉਂਕਿ ਖੋਸਾ ਸਾਹਿਬ ਜਿੱਥੇ ਵੀ ਜਾਂਦੇ ਰਹੇ ਹੈ, ਜਿਹੜਾ ਕੰਮ ਵੀ ਇਹਨਾਂ ਨੂੰ ਮਿਲਦਾ ਰਿਹਾ, ਇਹ ਪੂਰੀ ਤਨਦੇਹੀ ਦੇ ਨਾਲ ਉਹ ਕਰਦੇ ਰਹੇ ਨੇ। ਤੇ ਅਸੀਂ ਹੁਣ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਨੇ ਕੰਮ ਨਹੀਂ ਕੀਤੇ, ਉਹ ਅਸੀਂ ਕਰਕੇ ਵਿਖਾਵਾਂਗੇ ਔਰ ਖੋਸਾ ਸਾਹਿਬ ਦੇ ਰਾਹੀਂ ਕਰਕੇ ਦਿਖਾਵਾਂਗੇ। ਤੇ ਖੋਸਾ ਸਾਹਿਬ ਨੂੰ ਅਸੀਂ ਇਸ ਗੱਲ ਦੀ ਵਧਾਈ ਦਿੰਦੇ ਹਾਂ ਕਿ ਇਹਦੇ ਵਰਗਾ ਬਹੁਤ ਹੀ ਵਧੀਆ ਬੰਦਾ ਮੇਰੇ ਖਿਆਲ ਪੰਜਾਬ ਦੇ ਵਿੱਚ ਮਿਲਿਆ ਨਹੀਂ ਤੇ ਹੁਣ ਇਹ ਮਿਲ ਗਏ। ਅਸੀਂ ਸਾਰੇ ਇਹਨਾਂ ਦੇ ਨਾਲ ਬਿਲਕੁਲ, ਇਹਨਾਂ ਨੂੰ ਕੋਈ ਮੁਸ਼ਕਲ ਨਹੀਂ ਪੇਸ਼ ਹੋਣ ਦਿੱਤੀ ਜਾਏਗੀ। ਤੇ ਸਾਰੇ ਜਿੰਨੇ ਸਾਡੇ ਸੱਜਣ ਮਿੱਤਰ ਨੇ ਤੇ ਸਾਡੇ ਦੋਸਤ ਮਿੱਤਰ ਨੇ, ਇਹ ਸਾਡੇ ਕੰਮਕਾਰ ਕਰਨ ਵਾਸਤੇ ਇੱਕ ਪੂਰੀ ਟੀਮ ਹੈ ਤੇ ਇਹ ਟੀਮ ਜਿੱਥੇ ਖੋਸਾ ਸਾਹਿਬ ਦੇ ਨਾਲ ਲੱਗ ਗਈ ਤਾਂ ਉੱਥੇ ਸਭ ਧੰਨ ਧੰਨ ਹੋ ਜਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਸੁਭਾਗਾ ਦਿਨ ਹੈ। ਪੰਜਾਬ ਸਰਕਾਰ ਆਮ ਆਦਮੀ ਪਾਰਟੀ ਵੱਲੋਂ ਗੁਰਤੇਜ ਸਿੰਘ ਖੋਸਾ ਜੀ ਨੂੰ ਜ਼ਿਲ੍ਹਾ ਪਲਾਨਿੰਗ ਬੋਰਡ ਦਾ ਚੇਅਰਮੈਨ ਬਣਾਇਆ ਗਿਆ। ਸੁਭਾਗਾ ਦਿਨ ਹੈ ਔਰ ਕਿਉਂਕਿ ਸਰਕਾਰ ਦਾ ਇੱਕ ਸਾਲ ਬਚਿਆ, ਬਹੁਤ ਸਾਰੇ ਕੰਮ ਆ ਜਿਹੜੇ ਹਲੇ ਕਰਨ ਵਾਲੇ ਪਏ ਆ। ਸੋ ਅਸੀਂ ਕੋਸ਼ਿਸ਼ ਕਰਾਂਗੇ ਤੇਜ਼ੀ ਦੇ ਨਾਲ, ਕਿਉਂਕਿ ਪਲੈਨਿੰਗ ਆ ਜਿਹੜੀ, ਉਹ ਪਲੈਨਿੰਗ ਬਹੁਤ ਜ਼ਰੂਰੀ ਆ। ਸੋ ਸਾਰੇ ਰਲ ਮਿਲ ਕੇ ਜਿੰਨੇ ਵੀ ਹੈਗੇ ਆ, ਚੇਅਰਮੈਨ ਸਾਹਿਬ ਦੇ ਵੀ ਜਿਹੜੀ ਹੈਗੀ ਆ ਇਹ ਜ਼ਿੰਮੇਵਾਰੀ ਚੱਕਣਗੇ, ਉਹਨਾਂ ਨੂੰ ਦੱਸਾਂਗੇ ਪੂਰੇ ਜ਼ਿਲ੍ਹੇ ਦੇ ਅੰਦਰ ਜੋ ਜੋ ਪਲਾਨ ਕਰਨ ਵਾਲਾ ਉਹ ਪਲਾਨ ਕਰਕੇ ਉਹਨੂੰ ਨੇਪਰੇ ਚਾੜਾਂਗੇ।
ਸਰ, ਕੁਝ ਵਿਕਾਸ ਕਾਰਜ ਵੀ ਪੈਂਡਿੰਗ ਪਏ ਹੈਗੇ ਆ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਪਬਲਿਕ ਨੂੰ ਤਾਂ ਇਹ ਮੈਸੇਜ ਆ ਵੀ ਸਰਕਾਰ ਤੁਹਾਡੀ ਆਪਦੀ ਆ, ਸਾਰੇ ਕੰਮ ਕਰਾਂਗੇ। ਕਿਉਂਕਿ ਜਦੋਂ ਜੇ ਸ਼ਹਿਰ ਦੀ ਗੱਲ ਕਰੀਏ ਤਾਂ 3 ਸਾਲ ਪਹਿਲਾਂ ਜੋ ਸਾਡੀ ਸਰਕਾਰ ਸੀ, ਸਾਰਾ ਸ਼ਹਿਰ ਪੱਟਿਆ ਮਿਲਿਆ ਸੀ। ਕਿਸੇ ਹੱਦ ਤੱਕ ਅਸੀਂ ਸ਼ਹਿਰ ਨੂੰ ਦੇ ਉਹ ਟੋਏ ਭਰਨ 'ਚ ਕਾਮਯਾਬ ਹੋਏ ਆ ਜਿਹੜੇ ਸਰਕਾਰ ਇਹਨਾਂ ਨੇ ਸਾਨੂੰ ਪੱਟ ਕੇ ਦਿੱਤੇ ਸੀ। ਸੋ ਅਗਲੀ ਜਿਹੜੀ ਪਲੈਨਿੰਗ ਹੈ, ਸ਼ਹਿਰ ਨੂੰ ਨਵਾਂ ਬਣਾਉਣਾ, ਇੱਕ ਵੱਡਾ ਬਾਈਪਾਸ ਹੈ ਜਿਹੜਾ ਵਿਚਾਰ ਅਧੀਨ ਹੈ ਸਰਕਾਰ ਦੇ ਔਰ ਉਹ ਤਕਰੀਬਨ ਉਹ ਵੀ ਸਿਰੇ ਲੱਗਿਆ ਹੋਇਆ। ਵੱਡਾ ਬਾਈਪਾਸ ਹੈ ਛਾਉਣੀ ਦੇ ਉੱਤੋਂ ਦੀ, ਕੰਮੇਆਣਾ, ਨਵਾਂ ਕਿੱਲਾ ਪਿੰਡਾਂ ਦੇ ਉੱਤੋਂ ਦੀ ਹੋ ਕੇ ਜਿਹੜਾ, ਕਿਉਂਕਿ ਸ਼ਹਿਰ ਦੇ ਵਿੱਚ ਦੀ ਆਰਮੀ ਨੂੰ ਲੰਘਣ 'ਚ ਵੀ ਪ੍ਰੋਬਲਮ ਆਉਂਦੀ ਹੈ। ਸੋ ਅਸੀਂ ਸਾਰੇ ਉਸ ਤੇ ਲੱਗੇ ਹੋਏ, ਨੈਸ਼ਨਲ ਹਾਈਵੇ ਦੇ ਨਾਲ ਵੀ ਗੱਲ ਕਰ ਰਹੇ ਹਾਂ। ਸੋ ਜਿਹੜੀਆਂ ਜਿਹੜੀਆਂ ਹੁਣ ਕਿਉਂਕਿ ਜ਼ਿੰਮੇਵਾਰੀਆਂ ਚੇਅਰਮੈਨ ਸਾਹਿਬ ਦੇ ਕਲਮ ਨਾਲ ਚੱਲਣੀਆਂ, ਇਹਨਾਂ ਨੂੰ ਵੀ ਜ਼ਿੰਮੇਵਾਰੀ ਲਾਵਾਂਗੇ ਵੀ ਜਾ ਜਾ ਕੇ ਜਿੱਥੇ ਜਿੱਥੇ ਕੋਈ ਪਲੈਨਿੰਗ ਹੈ, ਲੋਕ ਦੱਸਣਗੇ ਵੀ ਇਸ ਪਾਸੇ ਆਹ ਚੀਜ਼ ਦੀ ਲੋੜ ਹੈ, ਤਾਂ ਪਲਾਨ ਕਰਾਂਗੇ। ਸਰਕਾਰ ਦੀ ਜ਼ਿੰਮੇਵਾਰੀ ਹੈ, ਪਹਿਲਾਂ ਕਿਸੇ ਨੇ ਨਹੀਂ ਜ਼ਿੰਮੇਵਾਰੀ ਨਿਭਾਈ, ਨਹੀਂ ਤਾਂ ਹੀ ਤਾਂ 75 ਸਾਲਾਂ ਤੋਂ ਆਪਾਂ ਇਹਨਾਂ ਹਾਲਾਤਾਂ 'ਚ ਜੂਝ ਰਹੇ ਹਾਂ।
ਸਰ, ਆਪਣੇ ਆਪਣਾ ਏਰੀਆ ਜਿਹੜਾ ਜ਼ਿਲ੍ਹਾ ਫਰੀਦਕੋਟ ਇੰਡਸਟਰੀ ਤੋਂ ਸੱਖਣਾ ਕੋਈ ਚੰਗੀ?
ਸਰ, ਆ ਰਹੀ ਹੈ ਜੀ, ਇੰਡਸਟਰੀ ਆ ਰਹੀ ਹੈ, ਬਹੁਤ ਜਲਦ ਤੁਹਾਨੂੰ ਅਸੀਂ ਉਹਦੀ ਖੁਸ਼ਖਬਰੀ ਦੇਵਾਂਗੇ। ਕਿਉਂਕਿ ਸਾਡੀ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਅਸੀਂ ਅੱਜ ਤੱਕ ਕਿਤੇ ਵੀ ਨੀਂਹ ਪੱਥਰ ਇਹੋ ਜਿਹਾ ਨਹੀਂ ਲਾਇਆ ਜਿਹੜਾ ਸਿਰਫ ਪਲੈਨਿੰਗ ਹੋਵੇ। ਜਦੋਂ ਅਸੀਂ ਕੰਮ ਕਰਦੇ ਹਾਂ, ਜਿੰਨੇ ਨੀਂਹ ਪੱਥਰ ਲਾਏ, ਜਿਨ੍ਹਾਂ ਦੇ ਟੈਂਡਰ ਲੱਗੇ, ਅਸੀਂ ਉਹਨਾਂ ਦੇ ਲਾਏ ਆ। ਸੋ ਸਾਰੇ ਦੇ ਸਾਰੇ ਜਿਹੜੇ ਕੰਮ ਆ, ਜਿੱਦੇ ਇੰਡਸਟਰੀ ਆਊਗੀ ਉਹਦੇ ਮੁੱਖ ਮੰਤਰੀ ਸਾਹਿਬ ਵੀ ਆਉਣਗੇ, ਸਾਰੇ ਆ ਕੇ ਉੱਥੇ ਨੀਂਹ ਪੱਥਰ ਰੱਖਣਗੇ, ਤੁਹਾਨੂੰ ਸਾਰਿਆਂ ਨੂੰ ਬੁਲਾਵਾਂਗੇ, ਤੁਹਾਡਾ ਮੂੰਹ ਮਿੱਠਾ ਵੀ ਕਰਾਵਾਂਗੇ।